ਅੱਜ ਡਾਕਟਰ BR ਅੰਬੇਡਕਰ ਵੈਲਫੇਅਰ ਸੁਸਾਇਟੀ ਵੱਲੋਂ ਜੋ ਮੁਹਿੰਮ ਵਿੱਢੀ ਗਈ ਹੈ ਹੜ੍ਹ ਪੀੜਤਾਂ ਲਈ ਔਰ ਉਹਨੂੰ ਦੇਖਦੇ ਹੋਏ ਜਿਹੜੀ ਲਗਾਤਾਰ ਜਿਹੜੇ ਯਤਨ ਕੀਤੇ ਜਾ ਰਹੇ ਆ ਔਰ ਅੱਜ ਫਿਰ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਜਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਬਾਰਡਰ ਏਰੀਏ ਦੇ ਵਿੱਚ ਗੁਰਦਾਸਪੁਰ ਦੇ ਨਾਲ ਲੱਗਦੇ ਪੈਂਦੇ ਨੇ ਤੇ ਉਹਨਾਂ ਦੇ ਵਿੱਚ ਪਹੁੰਚਾਂਗੇ ਔਰ ਦਿਖਾਵਾਂਗੇ ਤੁਹਾਨੂੰ ਅਗਲਾ ਹਾਲ। ਬਣੇ ਰਹੋ ਸਾਡੇ ਨਾਲ, ਦੇਖਦੇ ਹਾਂ ਕੀ ਕਹਿਣਾ ਹੈ ਹਰਪਾਲ ਸਿੰਘ ਭੱਟੀ ਜੋ ਪ੍ਰਧਾਨ ਨੇ ਤੇ ਡਾਕਟਰ ਨਿਰਮਲ ਸਿੰਘ ਜੀ ਦਾ।
ਅੱਜ ਡਾਕਟਰ ਭੀਮ ਰਾਓ ਅੰਬੇਡਕਰ ਸੁਸਾਇਟੀ ਗੜ੍ਹਦੀਵਾਲਾ ਵੱਲੋਂ ਜੋ ਹੜ੍ਹ ਪੀੜਤਾਂ ਲਈ ਮੈਡੀਕਲ ਕੈਂਪਾਂ ਦੀ ਆਰੰਭਤਾ ਕੀਤੀ ਗਈ ਆ, ਉਸ ਤਹਿਤ ਅੱਜ ਅਸੀਂ ਬਿਲਕੁਲ ਬਾਰਡਰ ਤੇ ਖੜ੍ਹੇ ਹਾਂ, ਸ਼੍ਰੀ ਠਾਕਰਪੁਰ ਵਿਖੇ। ਤੇ ਸਾਡੀ ਟੀਮ ਵੱਲੋਂ ਅੱਜ ਲਗਭਗ ਜਿਹੜੇ ਆਪਣੇ ਪਾਕਿਸਤਾਨ ਬਾਰਡਰ ਦਾ ਬਿਲਕੁਲ ਲੱਗਦੇ ਜਿਹੜੇ ਪਿੰਡ ਆ, ਅੱਜ ਘੱਟੋ ਚਾਰ ਪੰਜ ਛੇ ਪਿੰਡਾਂ ਦਾ ਅੱਜ ਦੌਰਾ ਕਰਦੇ ਹੋਏ ਜਿਹੜੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜਿੱਥੇ ਮੈਡੀਕਲ ਸਹੂਲਤ ਦਿੱਤੀ ਗਈ, ਉਹਦੇ ਨਾਲ ਨਾਲ ਜਿਹੜੇ ਪਸ਼ੂਆਂ ਦੀ ਚੈੱਕਅਪ ਕਰਕੇ ਉਹਨਾਂ ਨੂੰ ਵੀ ਦਵਾਈ ਦਿੱਤੀ ਗਈ। ਅੱਜ ਦੀ ਜਿਹੜੀ ਸਾਡੀ ਮੈਡੀਕਲ ਟੀਮ ਦੀ ਅਗਵਾਈ ਕੀਤੀ ਆ ਡਾਕਟਰ ਨਿਰਮਲ ਸਿੰਘ ਜੀ ਨੇ ਤੇ ਨਾਲ ਗੁਰਸਿਮਰਨਜੀਤ ਸਿੰਘ ਡਾਕਟਰ ਸਾਹਿਬ ਨੇ ਵੈਟਰਨਰੀ ਦੇ। ਤੇ ਅੱਜ ਬਿਲਕੁਲ ਅਸੀਂ ਬਾਰਡਰ ਤੇ ਖੜ੍ਹੇ ਹਾਂ। ਬਿਲਕੁਲ ਆਹ ਤੁਸੀਂ ਬਾਰਡਰ ਦਾ ਏਰੀਆ ਦੇਖ ਸਕਦੇ ਆ ਕਿ ਠਾਕੁਰਪੁਰ ਲਿਖਿਆ ਹੋਇਆ ਤੇ ਇਸ ਤੋਂ ਅੱਗੇ ਪਾਕਿਸਤਾਨ ਸ਼ੁਰੂ ਹੁੰਦਾ ਹੈਗਾ। ਤੇ ਅੱਜ ਜਿਹੜਾ ਸਾਡੀ ਟੀਮ ਨੇ ਸਰਵੇ ਕੀਤਾ, ਬਹੁਤ ਯਾਨੀ ਕਿ ਲੋੜਵੰਦ ਲੋਕ ਜਿਹੜੇ ਸਾਨੂੰ ਅੱਜ ਜਿਹੜੇ ਮਿਲੇ ਆ, ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ, ਪਸ਼ੂ ਬਹੁਤ ਬਿਮਾਰ ਸੀਗੇ। ਇਸ ਤਹਿਤ ਜਿਹੜੀ ਸਾਡੀ ਮੁਹਿੰਮ ਚਲਾਈ ਗਈ ਸੀਗੀ, ਉਸ ਤਹਿਤ ਅੱਜ ਬਹੁਤ ਸਾਡੀ ਟੀਮ ਨੇ ਵਧੀਆ ਵਰਕ ਕਰਦੇ ਹੋਏ ਜਿਹੜਾ ਅੱਜ ਜਿੱਥੇ ਲੋੜਵੰਦਾਂ ਨੂੰ ਦਵਾਈਆਂ ਦਿੱਤੀਆਂ, ਉੱਥੇ ਪਸ਼ੂਆਂ ਦਾ ਵੀ ਟ੍ਰੀਟਮੈਂਟ ਕੀਤਾ। ਸਾਡੀ ਸੰਸਥਾ ਵੱਲੋਂ ਜਿਹੜਾ ਇਹ ਕਾਰਜ ਇਸੇ ਤਰ੍ਹਾਂ ਹੀ ਅੱਗੇ ਅੱਗੇ ਜਾਰੀ ਰਹੇਗਾ ਤੇ ਆਸ ਕਰਦਾ ਵੀ ਜਿਹੜੇ ਸਾਡੇ ਜਿੰਨੇ ਵੀ ਸਹਿਯੋਗੀ ਸੱਜਣ ਆ, ਜਿਹੜੇ ਸਾਡੇ ਸੁਸਾਇਟੀ ਦੇ ਮੈਂਬਰ ਆ, ਸਾਡੀ ਡਾਕਟਰਾਂ ਦੀ ਟੀਮ ਆ, ਜੋ ਡਾਕਟਰ ਨਿਰਮਲ ਸਿੰਘ ਜੀ, ਗੁਰਸਿਮਰਨਜੀਤ ਸਿੰਘ ਜੀ, ਤੇ ਇਹ ਸਾਡਾ ਇੱਦਾਂ ਹੀ ਆਉਣ ਵਾਲੇ ਸਮੇਂ ਵਿੱਚ ਸਾਥ ਦੇਣਗੇ, ਤਾਂ ਹੀ ਜਿਹੜੇ ਲੋੜਵੰਦ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਸਕਦੀ ਆ। ਮੈਂ ਹੁਣ ਡਾਕਟਰ ਸਾਹਿਬ ਨੂੰ ਕਹੂੰਗਾ ਵੀ ਉਹ ਵੀ ਆਪਣੇ ਜਿਹੜੇ ਵਿਚਾਰ ਪੇਸ਼ ਕਰਨ।
ਹਾਂਜੀ ਡਾਕਟਰ ਸਾਹਿਬ।
ਅੱਜ ਹੀ ਅਸੀਂ ਠਾਕਰਪੁਰ ਪਿੰਡ, ਜੋ ਕਿ ਬਿਲਕੁਲ ਬਾਰਡਰ ਤੇ ਹੈਗਾ ਗੁਰਦਾਸਪੁਰ ਏਰੀਏ ਦੇ, ਉੱਥੇ ਆਪਾਂ ਆਏ ਹੈਗੇ ਤੇ ਇੱਥੇ ਤੱਕ ਪੁੱਜਣ ਨੂੰ ਹੀ ਜਿਹੜਾ ਹੈਗਾ ਸਾਨੂੰ ਲਗਭਗ 2.5 ਤੋਂ 3 ਘੰਟੇ ਜਿਹੜੇ ਲੱਗ ਗਏ। ਔਰ ਮੈਂ ਦੇਖਿਆ ਰਸਤੇ ਦੇ ਵਿੱਚ 2-2 ਫੁੱਟ ਪਾਣੀ ਦੇ ਵਿੱਚ ਸਾਡੀਆਂ ਗੱਡੀਆਂ ਲੰਘ ਰਹੀਆਂ ਸੀਗੀਆਂ ਤੇ ਬੜਾ ਹੈਰਾਨੀ ਹੋਈ ਇੱਥੇ ਆ ਕੇ ਦੇਖ ਕੇ ਕਿ ਵੀ ਕਾਫੀ ਸਾਰੇ ਲੋਕੀ ਜਿਹੜੇ ਹੈਗੇ ਆ, ਉਹ ਕਿੰਨੀ ਸਾਰੀ ਬਿਮਾਰੀਆਂ ਤੋਂ ਪੀੜਿਤ ਹੋ ਰਹੇ ਹੈਗੇ। ਤੇ ਸਾਡੀ ਟੀਮ ਵੱਲੋਂ ਜਿਹੜਾ ਹੈਗਾ, ਬਾਬਾ ਸਾਹਿਬ BR ਅੰਬੇਡਕਰ ਸੁਸਾਇਟੀ ਵੱਲੋਂ ਜਿਹੜਾ ਹੈਗਾ, ਨਾਲ ਇਹਨਾਂ ਨੇ ਕਿਹਾ ਕਿ ਵੀ ਜਾਣਾ ਹੈਗਾ ਆਪਾਂ, ਤੇ ਅਸੀਂ ਜਾ ਕੇ ਆਏ ਤੇ ਉੱਥੇ ਸਾਰੇ ਲੋਕਾਂ ਨੂੰ ਜਿਹੜੀ ਹੈਗੀ ਆ ਲੋੜੀਂਦੀ ਮੈਡੀਸਨ ਜਿਹੜੀ ਹੈਗੀ ਆ ਪ੍ਰੋਵਾਈਡ ਕਰਾਈ ਹੈਗੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈਗਾ ਸਾਡਾ ਇਹ ਕਾਰਜ ਜਿਹੜਾ ਹੈਗਾ ਇਸੇ ਤਰੀਕੇ ਨਾਲ ਚੱਲਦਾ ਰਹੂਗਾ। ਧੰਨਵਾਦ ਜੀ।
ਸੋ ਸਾਥੀਓ, ਅੱਜ ਆਪਾਂ ਗੁਰਦਾਸਪੁਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਏਰੀਏ ਵਿੱਚ ਪਹੁੰਚੇ ਹਾਂ। ਇਸ ਵੇਲੇ ਆਪਾਂ ਪਾਕਿਸਤਾਨ ਦੇ ਬਾਰਡਰ ਤੇ ਹਾਂ। ਠਾਕਰਪੁਰ ਸੀਮਾ ਜਿਹੜੀ ਆ 58 ਨੰਬਰ ਚੌਂਕੀ ਦੇ ਉੱਤੇ ਆਪਾਂ ਖੜ੍ਹੇ ਹਾਂ। ਇਸ ਤੋਂ ਅੱਗੇ ਜਿਹੜਾ ਪਾਕਿਸਤਾਨ ਸ਼ੁਰੂ ਹੋ ਜਾਂਦਾ, ਇਹ ਏਰੀਆ ਬਹੁਤ ਹੀ ਪ੍ਰਭਾਵਿਤ ਏਰੀਆ ਆ, ਜਿੱਥੇ ਕਿ ਕਾਫੀ ਲੋਕਾਂ ਨੂੰ ਪ੍ਰੋਬਲਮ ਆ ਰਹੀ, ਹੈਲਥ ਪ੍ਰੋਬਲਮ ਆ ਰਹੀ, ਪਸ਼ੂਆਂ ਦੀ ਪ੍ਰੋਬਲਮ ਆ ਰਹੀ ਸੀਗੀ। ਸੋ ਅੱਜ ਆਪਾਂ ਡਾਕਟਰ ਅੰਬੇਡਕਰ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਵੱਲੋਂ ਸਾਡੇ ਹਰਪਾਲ ਸਿੰਘ ਜੀ ਭੱਟੀ ਸਾਹਿਬ, ਡਾਕਟਰ ਨਿਰਮਲ ਸਿੰਘ ਜੀ ਔਰ ਕਰਨੈਲ ਸਿੰਘ ਜੀ, ਐਕਸ ਸਰਵਿਸਮੈਨ ਨੇਵੀ ਤੋਂ, ਔਰ ਇਹਨਾਂ ਦੇ ਨਾਲ ਕੁਲਦੀਪ ਸਿੰਘ ਜੀ, ਇਹ ਵੀ ਐਕਸ ਸਰਵਿਸ ਨੇਵੀ ਮੈਨ, ਔਰ ਇਹਨਾਂ ਦੇ ਨਾਲ ਸਾਡੇ ਕੈਪਟਨ ਸਾਹਿਬ ਤੇ ਹੋਰ ਆਪਾਂ ਸਾਰੇ ਸਾਥੀਆਂ ਦੇ ਨਾਲ ਇੱਥੇ ਪਹੁੰਚੇ ਆ। ਸੋ ਸਾਨੂੰ ਇੱਥੇ ਤੱਕ ਪਹੁੰਚਣ ਦੇ ਵਿੱਚ ਜਿੱਥੇ ਸਾਡੇ ਇਲਾਕੇ ਦੀਆਂ ਸੰਗਤਾਂ ਦਾ ਸਹਿਯੋਗ ਆ, ਉੱਥੇ NRI ਵੀਰਾਂ ਦਾ ਵੀ ਸਹਿਯੋਗ ਆ, ਜਿਨ੍ਹਾਂ ਦੇ ਵਿੱਚ ਸਤਪਾਲ ਸਿੰਘ ਜੀ ਕਾਲਕਟ ਕੈਨੇਡਾ ਵਾਲੇ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਮਾਲੀ ਸਹਾਇਤਾ ਕੀਤੀ, ਉਹਨਾਂ ਦੇ ਸਹਿਯੋਗ ਤੇ ਹੋਰ ਸਾਥੀਆਂ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਪਸ਼ੂਆਂ ਦੀਆਂ ਦਵਾਈਆਂ ਲੈ ਕੇ ਤੇ ਮਨੁੱਖੀ ਜਿਹੜੇ ਡਾਕਟਰ ਆ ਉਹਨਾਂ ਨੂੰ ਨਾਲ ਲੈ ਕੇ ਸਾਰਿਆਂ ਦੀ ਦਵਾਈਆਂ ਲੈ ਕੇ ਆਏ ਸੀਗੇ ਤੇ ਇੱਧਰ ਆ ਕੇ ਦੇਖਿਆ ਤੇ ਹਾਲਾਤ ਕਾਫੀ ਖਰਾਬ ਸੀਗੇ। ਸੋ ਹੁਣ ਕਾਫੀ ਹਾਲਾਤ ਸੁਧਰ ਰਹੇ ਆ, ਪਰ ਜਿਹੜੀਆਂ ਹੈਲਥ ਦੀ ਪ੍ਰੋਬਲਮਸ ਆ ਰਹੀਆਂ ਆ, ਸੋ ਉਹਦੇ ਲਈ ਆਪਾਂ ਦੁਬਾਰਾ ਫੇਰ ਇੱਥੇ ਵਿਜ਼ਿਟ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਹੋ ਕੇ ਇੱਥੇ ਪਹੁੰਚੇ ਹਾਂ ਔਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਇਸ ਤਸਵੀਰ ਦੇ ਵਿੱਚ ਵੀ ਪਿੱਛੇ ਬੋਰਡ ਲੱਗਾ ਹੋਇਆ ਹੈ ਤੇ ਇਸ ਬੋਰਡ ਦੇ ਉੱਤੇ ਠਾਕਰਪੁਰਾ ਜੋ ਹੈ, ਇੱਕ ਕਹਿ ਸਕਦੇ ਜਿਹੜੀ ਸੀਮਾ ਆ, ਉਹ ਉੱਥੇ ਤੱਕ ਦਾ ਦਿਖਾਇਆ ਗਿਆ ਕਿ ਅੱਗੇ ਜਿਹੜਾ ਆ ਪਾਕਿਸਤਾਨ ਦਾ ਆਪਣੇ ਬਾਰਡਰ ਆ, ਉਹ ਸ਼ੁਰੂਆਤ ਹੋ ਜਾਂਦੀ ਆ। ਸੋ ਇੱਥੇ ਤੱਕ ਜਿਹੜੀਆਂ ਸਾਡੀਆਂ ਟੀਮਾਂ ਅੱਜ ਪਹੁੰਚੀਆਂ ਨੇ ਤੇ ਵੱਖ-ਵੱਖ ਤਰ੍ਹਾਂ ਦੇ ਮਰੀਜ਼ ਜਿਹੜੇ ਦੇਖੇ ਗਏ ਆ ਤੇ ਉਹਨਾਂ ਦੀਆਂ ਸੰਬੰਧਿਤ ਦਵਾਈਆਂ ਦਿੱਤੀਆਂ ਗਈਆਂ। ਇਸੇ ਤਰ੍ਹਾਂ ਜੋ ਆਪਣੇ ਪਸ਼ੂਆਂ ਦੇ ਸਾਡੇ ਤੋਂ ਐਕਸਪਰਟ ਡਾਕਟਰ ਸੀਗੇ, ਉਹਨਾਂ ਵੱਲੋਂ ਵੀ ਜਿਹੜੀਆਂ ਪਸ਼ੂਆਂ ਦੀਆਂ ਦਵਾਈਆਂ ਦਿੱਤੀਆਂ ਗਈਆਂ ਤੇ ਇਸੇ ਤਰ੍ਹਾਂ ਜਿਹੜੀ ਸੇਵਾ ਇਹ ਨਿਰੰਤਰ ਜਾਰੀ ਰਹੇਗੀ। ਬਣੇ ਰਹੋ ਤੁਸੀਂ ਸਾਡੇ ਨਾਲ। ਮੈਂ ਹਰਦਿੰਦਰਦੀਪ, ਕੈਮਰਾ ਪਰਸਨ ਪ੍ਰਭਜੋਤ ਗੜ੍ਹਦੀਵਾਲਾ ਦੇ ਨਾਲ, Aapna Punjab 24।